ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਉਮੀਦ ਕਰਦਾ ਹਾਂ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਆਪਾਂ ਮਿੱਤਰੋ ਜਿੰਮ ਤੋਂ ਆ ਕੇ ਨਹਾ ਧੋ ਕੇ ਰੈਡੀ ਹੋ ਗਏ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ ਕਰਨ ਵਾਸਤੇ। ਦਿਨ 'ਚ ਦੇਖਦੇ ਕਿਹੜੇ ਕਿਹੜੇ ਕੰਮ ਨੇ ਕਰਨ ਵਾਲੇ। ਇੱਧਰ ਮਿਲੋ ਬੀਬੀ ਸਿਮਰਨਜੀਤ ਕੌਰ ਆਪਣੇ ਨਾਲ ਨੇ ਰੋਜ਼ ਦੀ ਤਰ੍ਹਾਂ ਅੱਜ ਦੇ ਵਲੌਗ ਦੇ ਵਿੱਚ ਆਪਣਾ ਸਾਥ ਦੇਣ ਵਾਸਤੇ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਿਲਕੁਲ ਜੀ।
ਤੇ ਗੁਰਸ਼ਾਨ ਸਿੰਘ ਆਪਣਾ ਸਕੂਲ ਗਿਆ ਵਾ ਤੇ ਦੂਜਾ ਬੰਦਾ ਆਪਣਾ ਉਹ ਸੁੱਤਾ ਪਿਆ ਹਾਲੇ, ਉਹਨੂੰ ਸੌਂ ਲੈਣ ਦੋ, ਉਹ ਤੜਕੇ 5:30 ਵਜੇ ਉੱਠਿਆ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਤਾਂ 5 ਵਜੇ ਹੀ ਉੱਠ ਖੜਦਾ।
ਸਵੇਰੇ ਉੱਠ ਕੇ ਠੁਰ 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 ਭੱਜੇ ਫਿਰੀ ਜਾਂਦਾ ਉਹ।
ਹਾਂਜੀ।
ਹੋਰ ਸਭ ਠੀਕ ਠਾਕ? ਨਿਬੇੜਦਾ ਕੰਮ ਕਾਰ?
ਹਾਂਜੀ ਹਾਂਜੀ, ਨਿਬੇੜਤਾ ਜੀ।
ਚੱਲ ਵਧੀਆ। ਅੱਜ ਮੇਰੇ ਤੋਂ ਸਾਡਾ ਕਿਸੇ ਪਾਸੇ ਜਾਣ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ, ਅੱਜ ਕੋਈ ਆਪਾਂ ਨੂੰ ਕੰਮ ਨਹੀਂ ਹੈਗਾ। ਨਹੀਂ ਨਹੀਂ ਹੈਗਾ ਮੈਨੂੰ ਕੰਮ ਯਾਰ, ਹੈਗੇ ਹੈਗੇ ਆਪਾਂ ਨੇ ਮਿੱਤਰੋ।
ਹੈਗਾ ਜੀ। ਚੱਲ ਫਿਰ ਚੱਕ ਚੱਕ ਕੇ ਲਿਆਵਾਂ ਪਰਸ।
ਨਹੀਂ ਨਹੀਂ, ਉਹ ਅੱਜ ਮੇਰੇ ਇਕੱਲੇ ਦਾ ਕੰਮ ਹੈ।
ਨਾ ਜੀ, ਅੱਜ ਨਹੀਂ ਮੈਂ ਜਾਣਾ ਜੀ।
ਆਪਾਂ ਮੈਂ ਜਾਣਾ ਸਮਾਨ ਲੈ ਕੇ ਆਉਣਾ, ਬੀਨਾ ਲੈ ਕੇ ਆਉਣੀ ਹੈ ਤੇ ਮੈਂ ਜਾ ਕੇ ਇੱਥੇ ਹਰਮਨ ਸਿੰਘ ਨਾਲ ਕੰਮ ਕਾਰ ਕਰਾ ਕੇ ਉਸ ਤੋਂ ਬਾਅਦ ਆਪਾਂ ਲੈ ਕੇ ਜਾਵਾਂ ਬੀਨਾ।
ਅੱਛਾ।
ਤੇ ਬਾਕੀ ਦੇਖਦੇ ਹਾਂ ਕਿੱਦਾਂ ਕਿੱਦਾਂ ਅੱਜ ਦਾ ਦਿਨ ਰਹਿੰਦਾ, ਕਿੱਦਾਂ ਕੰਮ ਕਾਰ ਹੁੰਦਾ। ਤੇ ਬਾਕੀ ਮਿੱਤਰੋ ਤੁਹਾਡਾ ਸਾਰਿਆਂ ਦਾ thanks, ਧੰਨਵਾਦ, ਤੁਸੀਂ ਇੰਨਾ ਪਿਆਰ ਦਿੰਦੇ ਹੋ ਆਪਣੇ ਵਲੋਗਾਂ ਨੂੰ ਤੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਏਦਾਂ ਹੀ ਸਾਰੇ ਹੱਸਦੇ ਵਸਦੇ ਰਹੋ ਤੇ ਜਿੰਦਾ ਦਿਲ ਜ਼ਿੰਦਗੀ ਹੈ, ਪੂਰੀ ਚਿਲ ਜ਼ਿੰਦਗੀ ਹੈ ਤੇ ਜ਼ਿੰਦਗੀ ਨੂੰ ਹਮੇਸ਼ਾ ਚਿੱਲ ਕਰਕੇ ਰੱਖਣਾ ਚਾਹੀਦਾ ਤੇ ਸਾਰੇ ਹੱਸ ਖੇਡ ਕੇ, ਜਿਹਦੇ ਨਾਲ ਕਿਸੇ ਦਾ ਵੀ ਕੋਈ ਗੁੱਸਾ ਗਿੱਲਾ ਹੈ ਹੋਵੇ ਤਾਂ ਸਾਰੇ ਭੁਲਾ ਕੇ ਜ਼ਿੰਦਗੀ ਉਸ ਤੋਂ ਉੱਪਰ ਉੱਠ ਕੇ ਜੀਣਾ ਚਾਹੀਦਾ ਆਪਾਂ ਨੂੰ।
ਹਾਂਜੀ ਹਾਂਜੀ ਬਿਲਕੁਲ।
ਕਿਉਂਕਿ ਇਹ ਜ਼ਿੰਦਗੀ ਇੱਕ ਮਿੱਤਰੋ ਰੇਲ ਗੱਡੀ ਦੀ ਵਾਂਗ ਸਿਸਟਮ ਹੁੰਦਾ ਵੀ ਹਾਂ, ਜੰਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ, ਪਤਾ ਨਹੀਂ ਕਿਹੜੇ ਜੀਅ ਦਾ ਕਿਹੜੇ ਬੰਦੇ ਦਾ ਆਪਣੇ ਪਰਿਵਾਰ 'ਚ, ਆਪਣੇ ਆਲੇ ਦੁਆਲੇ, ਆਪਣੇ ਏਰੀਏ ਦੇ ਵਿੱਚ ਲਾ ਲਓ ਜਾਂ ਆਪਣੇ ਸਰਕਲ ਦੇ ਵਿੱਚ ਲਾ ਲਓ, ਕਿਹੜੇ ਬੰਦੇ ਦਾ ਕਿੰਨਾ ਕੁ ਆਪਣੇ ਦਾ ਸਾਥ ਹੈ ਤੇ ਇਹ ਰੱਬ ਨੂੰ ਪਤਾ ਹੈ। ਇਸ ਕਰਕੇ ਜਿੰਨਾ ਵੀ ਸਾਥ ਹੈਗਾ ਹੱਸ ਖੇਡ ਕੇ ਗੁਜ਼ਾਰਨਾ ਚਾਹੀਦਾ ਹੈ। ਯਾਦਾਂ ਆਪਣੇ ਕੋਲ ਹੋਣ ਇਕੱਠੀਆਂ ਤੇ ਆਪਾਂ ਉਹ ਚੰਗੀਆਂ ਯਾਦਾਂ ਹੋਣ। ਮੰਨ ਲਓ ਵੀ ਜਿਹੜੀਆਂ ਅੱਜ ਦਾ ਕਹਿੰਦੇ ਪ੍ਰੈਜ਼ੈਂਟ ਹੀ ਫਿਊਚਰ ਬਣਦਾ ਹੈ। ਜੋ ਆਪਾਂ ਕਿਤੇ ਬੈਠ ਕੇ ਸੋਚਦੇ ਹਾਂ ਵੀ ਹਾਂ ਅਸੀਂ ਕਿੱਦਾਂ ਕਰਦੇ ਹੁੰਦੇ ਸੀਗੇ ਬਚਪਨ 'ਚ, ਕੀ ਕਰਦੇ ਸੀਗੇ, ਤੇ ਅੱਜ ਤੋਂ ਬਾਅਦ ਅਸੀਂ 10 ਸਾਲ ਬਾਅਦ ਸੋਚਾਂਗੇ ਵੀ ਅਸੀਂ ਆਪਣੀ ਜਵਾਨੀ 'ਚ ਕੀ ਕਰਦੇ ਸੀਗੇ। ਤੇ ਜਵਾਨੀ 'ਚ ਚੰਗੇ ਕੰਮ ਕਰਾਂਗੇ ਤਾਂ ਬੁਢੇਪੇ 'ਚ ਸਾਨੂੰ ਦੱਸਣ ਲੱਗੇ ਸ਼ਰਮ ਨਹੀਂ ਆਊਗੀ ਬੱਚਿਆਂ ਨੂੰ ਵੀ ਅਸੀਂ ਇੱਦਾਂ ਕਰਦੇ ਸੀ, ਇੱਦਾਂ ਕਰਦੇ ਸੀ। ਇਸ ਕਰਕੇ ਚੰਗੇ ਕੰਮਾਂ ਦੇ ਵਿੱਚ ਸਾਨੂੰ ਵੱਧ ਚੜ੍ਹ ਕੇ ਹੁੰਗਾਰਾ ਦੇਣਾ ਚਾਹੀਦਾ ਤੇ ਕਰਨੇ ਵੀ ਚਾਹੀਦੇ ਨੇ, ਤੇ ਮਾੜੇ ਕੰਮਾਂ ਤੋਂ ਆਪ ਵੀ ਗੁਰੇਜ਼ ਕਰੋ ਤੇ ਆਲੇ ਦੁਆਲੇ ਵੀ ਰੋਕ ਕੇ ਰੱਖਣਾ ਚਾਹੀਦਾ ਆਪਣਾ ਸਾਰਾ ਸਿਸਟਮ, ਠੀਕ ਨਹੀਂ? ਤੇ ਸਾਰੇ ਇੱਦਾਂ ਚੱਲਾਂਗੇ ਸਮਾਜ ਮਿੱਤਰੋ ਇੰਨਾ ਸੋਹਣਾ ਨਾ, ਦੁਨੀਆ ਬਹੁਤ ਸੋਹਣੀ ਆ।
ਹਾਂਜੀ ਹਾਂਜੀ।
ਚਲੋ ਮੈਂ ਚੱਲਦਾ ਆਪਣੀ ਸ਼ਾਪ ਤੇ ਮਿੱਤਰੋ ਤੇ ਕਰੀਏ ਆਪਣੇ ਕੰਮ ਕਾਰ ਤੇ ਦੇਖੀਏ ਵੀ ਤੁਸੀਂ ਬਣਾਓ ਅੱਜ ਖਾਣ ਨੂੰ ਕੀ ਬਣਾਇਆ ਅੱਜ।
ਆਲੂ ਮਟਰਾਂ ਦੀ ਸਬਜ਼ੀ।
ਉਹ ਤੇਰਾ ਭਲਾ ਹੋ ਜੀ, ਅੱਜ ਕਾਰਬੋਹਾਈਡਰੇਟ ਤੇ ਵਿਦ ਵੈਜੀਟੇਬਲ, ਆਲੂ ਤੇ ਨਾਲ ਮਟਰ, ਠੀਕ ਹੋ ਗਿਆ।
ਮਟਰ।
ਨਾਲ ਖਾਵਾਂਗੇ ਰੋਟੀਆਂ ਦੋ, ਠੀਕ ਹੈ?
ਠੀਕ ਹੈ ਜੀ।
ਓਕੇ ਮਾਲਾ ਹੈ।
ਠੀਕ ਹੈ ਜੀ, ਓਕੇ।
ਆਹ ਦੇਖੋ ਮੇਰੇ ਤੁਹਾਡੀ ਪੈਂਤਰੀ, ਆਪਾਂ ਠਾਲਣਾ ਨਹੀਂ ਹੈਗਾ ਇਹਨੂੰ, ਬਿਲਕੁਲ ਐਨ ਕੂਕ ਨੀਂਦ ਵਿੱਚ ਸੁੱਤਾ ਪਿਆ। ਇੱਕ ਮੈਂ ਸੋਚਦਾ ਹੁੰਦਾ ਇਹਨੂੰ ਸੁਪਨੇ ਵੀ ਆਉਂਦੇ ਹੋਣਗੇ, ਹੈਂ ਸਿਮਰ?
ਹਾਂਜੀ ਰਾਜਾ।
ਮੈਂ ਕਹਿੰਦਾ ਸੁਪਨੇ ਆਉਂਦੇ ਹੋਣਗੇ ਇਹਨਾਂ ਨੂੰ, ਜਾਨਵਰਾਂ ਨੂੰ,
ਕੀ ਪਤਾ ਜੀ, ਇਹਨਾਂ ਨੂੰ ਹੀ ਪਤਾ ਹੋਣਾ ਹੈ।
ਹਨਾ?
ਹਾਂਜੀ।
ਜਾਂ ਮੈਨੂੰ ਬੰਦਾ ਕਹੀ ਜਾਂਦਾ ਮੈਂ ਇੰਨਾ ਕੁਛ ਲੱਭ ਲਿਆ, ਇੰਨਾ ਕੁਛ ਲੱਭ ਲਿਆ, ਤੇ ਮੈਨੂੰ ਲੱਗਦਾ ਕੁਦਰਤ ਦਾ ਨਹੀਂ ਬੰਦਾ, ਹਨਾ?
ਹਾਂਜੀ। ਸਹੀ ਗੱਲ ਹੈ ਜੀ।
ਹਨਾ, ਪਰੇ ਤੋਂ ਪਰੇ ਗੱਲ ਪਈ ਆ, ਹਨਾ?
ਹਾਂਜੀ। ਸਹੀ ਗੱਲ ਹੈ ਜੀ।
ਬੰਦਾ ਬਾਰ ਬਾਰ ਜੰਮ ਜੰਮ ਆਈ ਜਾਵੇ ਪਰ ਕੁਦਰਤ ਨੂੰ ਐਕਸਪਲੋਰ ਕਰੀ ਜਾਵੇ, ਉਨੀ ਗਾਹਾਂ ਵਧੀ ਜਾਂਦੀ ਹੈ ਹੋਰ।
ਹਾਂਜੀ ਹਾਂਜੀ।
ਸਾਡੀ ਚਿੜੀ ਜੀ ਹੈ ਨਾ। ਹੁਣ ਤਾਂ ਮੈਂ ਤੁਹਾਨੂੰ ਨਵੇਂ ਜਿਹੇ ਭਾਂਡੇ 'ਚ ਪੈਣ ਲੱਗ ਗਿਆ ਆਪਣੇ ਵਿੱਚ, ਪਹਿਲਾਂ ਪਹਿਲਾਂ ਨਹੀਂ ਸੀ ਪੈਂਦਾ ਹੈਗਾ, ਹੁਣ ਤਾਂ ਇਹਨੂੰ ਗਿੱਝ ਕੇ ਆਦਤ ਹੀ ਪੈ ਗਈ ਇਹਨੂੰ ਨਾ।
ਹਾਂਜੀ ਹਾਂਜੀ, ਹੁਣ ਤਾਂ ਪੈਣ ਲੱਗ ਗਿਆ।
ਹਾਂ, ਚੱਲ ਸੌਂ ਲੈਣ ਦੇ ਇਹਨੂੰ, ਮੈਂ ਜਾ ਕੇ ਇੱਥੇ ਸ਼ਾਪ ਤੇ, ਠੀਕ ਹੈ?
ਠੀਕ ਹੈ ਜੀ, ਠੀਕ ਹੈ ਜੀ।
ਯਾ ਬ్రో।
ਓਕੇ ਜੀ।
ਓ ਸਤਨਾਮ ਹੈ ਸੱਚਾ ਪਾਤਸ਼ਾਹ, ਸੁੱਖ ਰੱਖੀ ਮੇਰੇ ਦਾਤਿਆ, ਸਰਬੱਤ ਦਾ ਭਲਾ ਕਰੀ। ਤੇ ਦੇਖੋ ਮਿੱਤਰੋ, ਬਾਹਰ ਦਾ ਅੱਜ ਮੌਸਮ ਤੇ ਕਿੰਨਾ ਸੋਹਣਾ ਹੈ, ਧੁੱਪ ਲੱਗੀ ਵੀ ਆ ਬਹੁਤ ਸੋਹਣੀ। ਤੇ ਉਹ ਆਪਣੇ ਗੁਆਂਢ 'ਚ ਦੇਖੋ ਉੱਧਰ ਚੱਲਦੀਆਂ ਸਫਾਈਆਂ। ਤੇ ਅੱਜ ਮੌਸਮ ਬਹੁਤ ਸੋਹਣਾ, ਧੁੱਪ ਲੱਗੀ ਵੀ ਆ ਤੇ ਮੌਸਮ ਹੁਣ ਖੁੱਲ ਗਿਆ, ਹੁਣ ਦਿਨ ਸੋਹਣੇ ਲੱਗਣ ਲੱਗੇ ਆ। ਬਾਕੀ ਦੇਖਦੇ ਹਾਂ ਆਪਾਂ, ਜੇ ਸਮਾਂ ਲੱਗਿਆ ਤਾਂ ਆਪਾਂ ਆਪਣੀ ਅੱਜ ਗੱਡੀ ਵੀ ਧਵਾ ਕੇ ਲੈ ਕੇ ਆਵਾਂ ਮਿੱਤਰੋ, ਬਹੁਤ ਜ਼ਿਆਦਾ ਲਿਬੜੀ ਵੀ ਆ। ਉਹ piccolo, che è successo? Vieni qua. Satnam ਸੱਚੇ ਪਾਤਸ਼ਾਹ, ਸੁੱਖ ਰੱਖੀ ਮੇਰੇ ਦਾਤਿਆ। ਕਿੱਦਾਂ ਹਰਮਨ ਸਿੰਘ, ਚੱਲਦਾ ਅਰਜਨ ਢਿੱਲੋਂ, ਕੀ ਹਾਲ ਚਾਲ ਹੈ? ਠੀਕ ਠਾਕ। ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ ਸਾਰਿਆਂ ਨੂੰ, ਕਰਾਂ ਇਨਕਲਾਬ।
ਹਾਂ, ਇਹ ਜਵਾਬ ਨਹੀਂ। ਹੋਰ ਠੀਕ ਠਾਕ?
ਹਾਂ, ਚੜ੍ਹਦੀ ਕਲਾ।
ਅੱਜ ਵਧੀਆ ਧੁੱਪ ਲੱਗੀ।
ਅੱਜ ਮੌਸਮ ਬੜਾ ਘੈਂਟ ਹੈ, ਸਰ ਲੱਗਿਆ ਪਿਆ। ਆਪਾਂ ਕਰਕੇ ਨਾ ਪੇੜੇ ਪੂੜੇ, ਉਸ ਤੋਂ ਬਾਅਦ ਚੱਲਦੇ ਆ ਫਿਰ ਆਪਾਂ ਅੱਜ ਬੀਰਾਂ ਲੈ ਕੇ ਆਉਂਦੇ ਹੈਗੇ ਉਧਰ ਆਪਣੇ ਉਹ ਬੰਗਾਲੀ ਭਰਾਵਾਂ ਦੇ ਉੱਪਰ।
ਹਾਂਜੀ। ਸਹੀ ਸਹੀ ਸਹੀ। ਮੰਨੂ ਭਾਈ।
ਤੁਸੀਂ ਵੀ ਤਾਂ ਦੇਖਿਓ ਸ਼ਾਇਦ ਆਪਣੇ ਪਹਿਲੇ ਬਲੌਗਾਂ ਦੇ ਵਿੱਚ ਆਪਾਂ ਜਾਂਦੇ ਹੁੰਦੇ ਸੀਗੇ ਆਪਣੇ ਬੰਗਾਲੀ ਭਰਾਵਾਂ ਦੇ ਕੋਲ, ਉਹ ਰੋਮ ਤੋਂ ਦੂਜੇ ਸਾਈਡ ਪੈ ਜਾਂਦੇ ਨੇ। ਉਹਨਾਂ ਦਾ ਆਪਾਂ ਬੀਰਾਂ, ਕੋਕੋ ਕੋਲੇ, ਫੈਂਟੇ ਇਦਾਂ ਲੈ ਕੇ ਆਉਂਦੇ, ਸਮਾਨ ਸਸਤਾ ਹੁੰਦਾ ਉਹਨਾਂ ਤੋਂ। ਤੇ ਅੱਜ ਆਪਣਾ ਉੱਥੇ ਜਾਣਾ ਪ੍ਰੋਗਰਾਮ ਹੈ, ਉੱਥੇ ਜਾ ਕੇ ਆਪਾਂ ਸਮਾਨ ਜਾ ਕੇ ਲੈ ਕੇ ਆਵਾਂਗੇ। ਪਹਿਲਾਂ ਇੱਕ ਵਾਰੀ ਆਪਣਾ ਸ਼ੌਪ ਦਾ ਕੰਮ ਨਿਬੇੜਦੇ ਇੱਕ ਵਾਰੀ। ਲਓ ਮਿੱਤਰੋ, ਨਿਬੇੜ ਤਾਂ ਸਾਰਾ ਕੰਮ ਕਰ ਆਪਾਂ ਨੇ ਅੰਦਰੋਂ ਆਟੇ ਦੇ ਪੇੜੇ ਪੂੜੇ ਕਰਕੇ ਸਾਰਾ ਕੰਮ ਟਿਚ ਕਰਤਾ, ਬਸ ਹੁਣ ਸਫਾਈ ਲਾਸਟ ਕਰਕੇ ਤੇ ਫਿਰ ਆਪਾਂ ਨਿਕਲਦੇ ਆਂ। ਹਰਮ ਆ ਜਾ ਪਹਿਲਾਂ ਮਗਰੋਂ, ਠੀਕ ਹੈ? ਲਓ ਬਾਈ, ਲਓ ਜੀ ਮਿੱਤਰੋ, ਹੁਣ ਚੱਲਦੇ ਆਂ ਆਪਾਂ ਸਮਾਨ ਲੈਣ ਵਾਸਤੇ। ਮਿਲੋ, ਹਰਮਨ ਉਹੀ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਐਨਕ ਦੱਸੋ ਹਰਮਨ ਦੀ ਕਿੱਦਾਂ ਲੱਗਦੀ ਹੈ? ਮੈਂ ਤਾਂ ਕਹਿੰਦਾ ਨਾ ਵੀ ਐਨਕ ਸੋਹਣੀ ਲੱਗਦੀ ਹੈ ਇਹ, ਵੀ ਜਿੱਦਾਂ ਵੈਲਡਿੰਗ ਵੁਲਡਿੰਗ ਕਰਨ ਵਾਲੀ ਹੁੰਦੀ ਹੈ।
ਹਾਂਜੀ। ਨਹੀਂ, ਦੱਸਿਓ ਦੋਸਤੋ ਕਿੱਦਾਂ ਲੱਗਦੀ ਹੈ?
ਲਾ ਕੇ ਦਿਖਾ ਮਾੜੀ ਵੀ, ਲਾ ਕੇ ਦਿਖਾ।
ਨਹੀਂ, ਚਲੋ ਇਦਾਂ ਤਾਂ ਨਹੀਂ, ਪਰ ਮੈਂ ਲਾਉਂਦਾ ਇਦਾਂ ਹੀ ਆ।
ਨਹੀਂ ਪਰ ਕਿੱਦਾਂ ਲੱਗਦੀ ਹੈ?
ਇਦਾਂ ਦੱਸਿਓ ਕਿੱਦਾਂ ਲੱਗਦੀ, ਬਸ ਇਦਾਂ ਹੀ ਲਾਉਣੀ ਆ।
ਲੱਗੀ ਵੀ ਤਾਂ ਉਹ ਲੱਗੀ ਸਹੀ ਮਾੜੀ। ਆਹ ਵੀ ਦੱਸੋ ਕਿੱਦਾਂ ਲੱਗਦੀ ਹੈ ਐਨਕ, ਤੇ ਕਮੈਂਟ ਜ਼ਰੂਰ ਕਰੋ ਸਾਨੂੰ ਵਲੌਗ ਦੇ ਵਿੱਚ। ਤੇ ਬਾਕੀ ਆਪਾਂ ਹੁਣ ਚੱਲਦੇ ਹਾਂ ਇੱਥੋਂ ਰੋਮ ਦੇ ਆਪਾਂ ਨਾਰਥ ਸਾਈਡ ਤੇ ਆਪਾਂ ਜਾਣਾ ਰੋਮ ਦੇ ਸਾਊਥ ਵਾਲੇ ਪਾਸੇ, ਤੇ ਉੱਥੇ ਆਪਣੇ ਇੱਕ ਪੰਜਾਬੀ ਭਰਾ ਦੀ ਦੁਕਾਨ ਵੀ ਆ, ਉੱਥੇ ਤੁਹਾਨੂੰ ਆਪਾਂ ਘੁਮਾ ਕੇ ਲੈ ਕੇ ਆਉਣਾ, ਮੁੰਡੇ ਜਾ ਕੇ ਮਿਲ ਕੇ ਆਉਣਾ। ਕਾਫੀ ਟਾਈਮ ਹੋ ਗਿਆ ਜਾ ਨਹੀਂ ਹੋਇਆ ਬਾਈ ਕੋਲ। ਹਾਂ, ਕਿੰਨੀ ਵਾਰ ਆਖਿਆ ਉਹਨਾਂ ਨੇ, ਕਹਿੰਦੇ ਤੁਸੀਂ ਆਉਂਦੇ ਨਹੀਂ, ਆਉਂਦੇ ਨਹੀਂ। ਤੇ ਅੱਜ ਮੈਂ ਕਿਹਾ ਚਲੋ ਸਬੱਬ ਜਿਹਾ ਬਣਦਾ ਹੈ, ਨਾਲੇ ਸਮਾਨ ਜਿਹਾ ਲੈ ਕੇ ਲਿਆਉਂਦੇ ਆ ਤੇ ਨਾਲੇ ਜਾ ਕੇ ਉਹਨਾਂ ਨੂੰ ਮਿਲ ਆਉਂਦੇ ਆ ਆਪਾਂ। ਹੁਣ ਆਪਾਂ ਸਭ ਤੋਂ ਪਹਿਲਾਂ ਮਿੱਤਰੋ ਪਹੁੰਚੇ ਆ ਰੋਮ ਦੇ ਪੰਜਾਬੀ ਵੀਰਾਂ ਦੀ ਦੁਕਾਨ, ਉਰੇ ਆਪਣੀ ਸ਼ਾਪ ਹੈ, ਗੱਡੀ ਧੋਣ ਆਟੋ ਲਵਾਜੋ ਹੈ। ਤੇ ਮੈਂ ਪਹਿਲਾਂ ਜਾਂਦਾ ਗੱਡੀ ਧਵਾ ਲਈ, ਉਸ ਤੋਂ ਬਾਅਦ ਆਪਾਂ ਜਿਹੜੇ ਰਹਿੰਦੇ ਕੰਮ ਕਰਾਂਗੇ। ਇੱਧਰ ਮਿਲੋ ਵੀਰ ਨੂੰ ਪਹਿਲਾਂ ਤੁਸੀਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਕਹਿੰਦਾ ਤੁਹਾਨੂੰ ਪਛਾਣ ਲਿਆ, ਕਹਿੰਦਾ ਮੈਂ ਤੁਹਾਡੇ ਵਲੌਗ ਦੇਖਦਾ ਹੁੰਦਾ। ਦੇਖਦੇ ਵਲੌਗ ਦੇ ਸੋਹਣੇ ਲੱਗਦੇ ਹੁੰਦੇ ਆ, ਵਧੀਆ ਲੱਗਦੇ ਆ।
ਹਾਂਜੀ ਹਾਂਜੀ। ਹਾਂਜੀ, ਬਹੁਤ ਵਧੀਆ ਲੱਗਦੇ ਜੀ। ਹਾਂਜੀ।
ਇਹਨੇ ਅਸੀਂ ਗੱਡੀ ਖੜਾਈ ਜਿਹਦੇ ਪਛਾਣ ਲਿਆ ਬਾਈ ਨੇ। ਤੇ ਬਾਕੀ ਆਪਾਂ ਗੱਡੀ ਮਿੱਤਰੋ ਲਾਉਣੇ ਆ ਇੱਧਰ। ਤੇ ਆਹ ਵਾਲੀ ਮਿੱਤਰੋ ਲਵਾਜੋ ਹੈ, ਆਟੋ ਲਵਾਜੋ ਮਾਨੋ, ਆਟੋ ਹੋ ਗਏ ਕਾਰ, ਲਵਾਜੋ ਹੋ ਗਈ ਮਤਲਬ ਵੀ ਵਾਸ਼ਿੰਗ ਕਰਨ ਵਾਸਤੇ, ਮਨ ਹੋ ਗਿਆ ਹੱਥਾਂ ਨਾਲ, ਜਿਹੜੀ ਇਹ ਲਵਾਜੋ ਹੱਥਾਂ ਨਾਲ ਧੋਣੇ ਲਵਾਜੋ ਹੈ। ਤੇ ਇੱਧਰ ਮਿਲੋ ਵੀਰ ਜੀ ਉਹਨਾਂ ਨੂੰ। ਤੇ
ਭਾਈ ਦੱਸ ਦੋ ਕੀ ਬਣਿਆ, ਬਣਿਆ ਵੀ ਕਿਉਂ ਵੀ ਦੱਸ ਦੋ।
ਹੈਂ
ਉਹ ਵੀ ਦੱਸ ਦੋ ਨਾ ਜਿਹੜਾ ਹੁਣੇ ਕੁਛ ਹੋ ਰਿਹਾ ਵੀ।
ਅਸਲ ਜਦ ਇਹ ਬਾਈ ਇੱਧਰਲੇ ਪਾਸੇ ਸੀਗਾ ਪਹਿਲਾਂ, ਜਦ ਮੈਂ ਇੱਧਰ ਨੂੰ ਕੈਮਰਾ ਘੁਮਾਉਂਦਾ ਸੀਗਾ ਨਾ ਇੱਧਰ ਨੂੰ, ਆਟੋਮੈਟਿਕ ਫੋਨ ਹੈਂਗ ਹੋ ਜਾਂਦਾ ਸੀਗਾ।
ਯਾ ਕਾਰਨ ਤੁਸੀਂ ਆਪੇ ਸਮਝ ਲਓ ਮੇਰੇ ਤੋਂ।
ਕਾਰਨ ਪਤਾ ਨਹੀਂ ਕੀ ਹੈ ਹੁਣ, ਪਤਾ ਨਹੀਂ ਤੁਸੀਂ ਕੋਈ ਚੈਂਬਰ ਚੁੰਬਰ ਲਿਆ ਹੋਵੇ ਕੋਈ ਹੈ।
ਨਹੀਂ ਬਾਬੇ, ਚੈਂਪਰ ਜੋ ਬੋਲੇ ਬਸ ਟਾਈਮ ਹੀ ਹੋਵੇ ਤਾਂ ਚੱਲ ਰਿਹਾ।
ਸਹੀ ਗੱਲ ਹੈ, ਸਹੀ ਗੱਲ ਹੈ। ਤੇ ਮਿੱਤਰੋ ਆਟੋ ਲਵਾਜੋ ਆਪਣੀ ਤੇ ਹਰਮਨ ਸਿੰਘ ਗੱਡੀ ਚਲਾ ਰਿਹਾ ਜੀ। ਇਹ ਜਨਾ ਮੀਂਹ ਜਿਹਾ ਪੈਂਦਾ ਫਿਰ ਬਹੁਤ ਗੱਡੀ ਲਿਬੜ ਜਾਂਦੀ ਹੈ।
ਹਾਂਜੀ,
ਇਹ ਸਾਰੇ ਮੀਂਹ ਨੇ ਕੰਮ ਕੀਤੇ ਮਿੱਤਰੋ।
ਮੀਂਹ ਪੈਂਦਾ ਫਿਰ ਤੇ ਮਿੱਟੀ ਗਿੱਲੀ ਹੁੰਦੀ ਹੈ ਤਾਂ ਉਵੇਂ ਚੱਲਦਾ ਲੱਗ ਜਾਂਦਾ।
ਹਾਂ ਨਹੀਂ, ਜਿਹੜਾ ਮੀਂਹ ਮਿੱਟੀ ਵਾਲਾ ਮੀਂਹ ਪੈਂਦਾ, ਮਿੱਟੀ ਵਾਲਾ ਮੀਂਹ ਪੈਂਦਾ
ਹਾਂਜੀ, ਪਹਿਲਾਂ ਮਿੱਟੀ ਪੈਂਦਾ, ਫਿਰ ਮੀਂਹ ਪੈਂਦਾ, ਉਵੇਂ ਉੱਤੇ ਜੰਮ ਜਾਂਦਾ।
ਬਹੁਤ ਨਾਲ ਆ ਸਾਰੀ ਗੱਡੀ। ਲੈ ਹੁਣ ਇਹਦੇ ਹਾਲ ਹੋ ਰਿਹਾ ਜਾਂ ਧੋ ਕੇ ਨਿਕਲਣੇ ਨੇ, ਐਨ ਪੂਰੀ ਕਾਲੀ ਹੋ ਜਾਣਾ, ਐਨ ਸ਼ਾਹ ਕਾਲੀ ਐਨ। ਸਾਡੀ ਲੋੜ ਤਾਂ ਨਹੀਂ ਕਿ ਹੱਥ ਲਵਾਉਣ ਵਾਸਤੇ।
ਨਾ ਜੀ ਨਾ ਜੀ, ਬੈਠੋ ਤੇ ਚਾਹ ਪਾਣੀ ਲਿਆਂਦੇ ਆ ਤੁਹਾਡੇ ਜੋਗਾ।
ਠੀਕ ਹੋ ਗਿਆ
ਹੋਰ ਕੋਈ ਸਾਡੇ ਲਾਇਕ ਸੇਵਾ ਤਾਂ ਦੱਸੋ।
ਨਾ, ਬਸ ਦਰਸ਼ਨ ਮੇਲੇ ਹੋ ਗਏ। ਲੈ ਵੀ ਕਾਪੋ ਸਾਹਿਬ ਆ ਗਏ ਨੇ। ਕਾਪੋ ਸਾਹਿਬ ਕਿੱਦਾਂ ਮਣੀ, ਕੀ ਠੀਕ ਠਾਕ ਵੀਰੇ? ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵਿਆਹੀ ਨੂੰ, ਨਵੀਂ ਲਵਾਜੋ ਦੀਆਂ, ਤੇ ਪ੍ਰਮਾਤਮਾ ਤਰੱਕੀਆਂ ਪਾਏ ਤੁਹਾਨੂੰ, ਠੀਕ ਹੈ।
ਤੁਹਾਨੂੰ ਵੀ। ਤੁਹਾਨੂੰ ਵੀ। ਹਾਂਜੀ।
ਅਸੀਂ ਇੱਧਰ ਆਏ ਸੀ, ਮੈਂ ਕਿਹਾ ਆਪਣਾ ਗੇੜਾ ਕੱਢ ਕੇ ਆਉਣਾ ਜਾ ਕੇ।
ਇਹ ਵਧੀਆ ਗੱਲ।
ਨਾਲੇ ਮਿੱਤਰੋ ਆਉਣਾ ਜਾਣਾ ਵੀ ਚਾਹੀਦਾ, ਜਿੱਥੇ ਨਾ ਆਪਣੇ ਪੰਜਾਬੀ ਭੈਣ ਭਰਾਵਾਂ ਦੇ ਕੰਮ ਹੋਣ ਤਾਂ ਉੱਥੇ ਆਪਾਂ ਨੂੰ ਜਾ ਕੇ ਆਪਣਾ ਮਤਲਬ ਵੀ ਯੋਗਦਾਨ ਹੀ ਪਾਉਣਾ ਚਾਹੀਦਾ ਹੈ।
ਹੋਰ ਜੀ।
ਇਹੀ ਹੈਲਪ ਹੁੰਦੀ ਹੈ ਇੱਕ ਲੇਖੇ ਦੀ। ਵੱਧ ਤੋਂ ਵੱਧ ਸਾਰੇ ਆ ਕੇ ਗੱਡੀ ਗੁੱਡੀ ਧਵਾਓ, ਨਾਲੇ ਬੰਦੇ ਨੂੰ ਐਦਾਂ ਹੁੰਦਾ ਵੀ ਆਪਣਾ ਭਰਾ ਕੰਮ ਸਟਾਰਟ ਕਰਦਾ, ਕੋਈ ਵੀ ਹੋਵੇ ਚਾਹੇ ਉਹ, ਚਾਹੇ ਸਾਡੇ ਪੀਜ਼ੇ ਖਾਣ ਦੀ ਗੱਲ ਹੋਵੇ, ਸਾਡੇ ਕੋਲ ਵੀ ਤੁਸੀਂ ਪੀਜ਼ੇ ਖਾ ਕੇ ਆ ਜਾ ਸਕਦੇ ਹੋ ਅੱਗੇ।
ਬਿਲਕੁਲ ਜੀ। ਬਿਲਕੁਲ ਜੀ। ਸਹੀ ਗੱਲ ਹੈ।
ਇਹ ਚਾਹੀਦਾ ਇੱਦਾਂ, ਹਨਾ?
ਬਿਲਕੁਲ।
ਸਹੀ ਗੱਲ ਹੈ ਨਾ? ਹੋਰ ਸਭ ਚੜ੍ਹਦੀ ਕਲਾ, ਕਾਰੋਬਾਰ ਘੈਂਟ ਹੈ, ਵਧੀਆ, ਠੀਕ ਹੋ ਗਿਆ।
ਬਿਲਕੁਲ ਸਹੀ ਹੈ ਜੀ। ਓਕੇ ਜੀ। ਓਕੇ ਰਿਪੋਰਟ ਜੀ।
ਮੁੰਡੇ ਗੱਡੀ ਧੋਣ ਲੱਗੇ ਹੋਏ ਨੇ, ਚੱਲ ਮੈਂ ਕਹਿੰਦੇ ਬੈਠ ਕੇ ਧੁੱਪ ਦੇ ਰਹੇ ਹਾਂ, ਜਾਇਓ ਜਾਇਓ।
ਬਹੁਤ ਵਧੀਆ ਹੋ ਰਿਹਾ।
ਤੇ ਦੇਖੋ ਮਿੱਤਰੋ ਇਦਾਂ ਦਾ ਜਿਹੜਾ ਬਾਹਰ ਵਾਲਾ ਏਰੀਆ ਇਦਾਂ ਦਾ ਇਹ ਰੋਮ ਦੇ ਸਾਊਥ ਦਾ ਏਰੀਆ। ਉਹ ਦੇਖੋ ਸਾਹਮਣੇ ਕਿੰਨੀਆਂ ਸੋਹਣੀਆਂ ਬਿਲਡਿੰਗਾਂ ਬਣੀਆਂ ਹੋਈਆਂ ਨੇ ਰੰਗ ਬਰੰਗੀਆਂ। ਇਹ ਆਪਣੇ ਕਿ ਨਹੀਂ ਉੱਧਰ ਨਹੀਂ ਹੈਗੇ, ਸਾਡੇ ਵਾਲੇ ਪਾਸੇ, ਨਾਰਥ ਵਾਲੇ ਪਾਸੇ ਨਹੀਂ। ਸਾਡਾ ਤਾਂ ਜਿਹੜਾ ਰੰਗ ਇੱਕ ਹੈ ਤਾਂ ਚਿੱਟਾ ਚਿੱਟਾ ਹੈ, ਲਾਲ ਹੈ ਲਾਲ ਹੈ, ਇਦਾਂ ਹੀ ਆ। ਦੇਖੋ ਰੰਗ ਬਰੰਗੀਆਂ 1 2 3 4, ਹਨਾ, ਆਹ ਵੀ ਲਾਈਨ ਦੇ ਵਿੱਚ ਤੇ ਇੱਧਰ ਵੀ ਲਾਈਨ ਦੇ ਵਿੱਚ। ਤੇ ਬਾਹਰ ਕੁਛ ਇਦਾਂ ਦਾ ਮਾਹੌਲ ਹੈ। ਤੇ ਇਹਨਾਂ ਨੇ ਦੇਖੋ ਇੱਧਰ ਮਾਹੌਲ ਕਿੰਨਾ ਵਧੀਆ ਬਣਿਆ ਹੋਇਆ ਇੱਥੇ ਬੈਠਣ ਵਾਸਤੇ, ਟੇਬਲ ਲਾਏ ਹੋਏ ਤੇ ਕੁਰਸੀਆਂ ਲਾਈਆਂ ਵੀ ਹੈ, ਖੁੱਲ੍ਹਾ ਏਰੀਆ, ਚਾਹ ਚੂਹ ਪੀਣ ਵਾਸਤੇ ਕੋਈ ਦਿੱਕਤ ਨਹੀਂ ਹੈਗੀ, ਹੈ ਨਾ।
ਹਾਂਜੀ, ਐਨ ਸ਼ਾਂਤ ਏਰੀਆ।
ਬਸ ਇੱਕੋ ਚੀਜ਼ ਆ, ਬਸ ਚਾਹ ਕਾਫੀ ਪਿਲਾਉਂਦੇ ਆ। ਜੇ ਕਿਤੇ ਚਾਹ ਅੰਦਰ ਪਤੀਲਾ ਧਰਿਆ ਹੋਵੇ ਨਾ ਤੇ ਚਾਹ ਬਣ ਕੇ ਇੱਥੇ ਧੁੱਪ ਦੇ ਵਿੱਚ ਉਹ ਤੇਰਾ ਭਲਾ ਹੋ ਜਾਏ, ਮੈਂ ਕਹਿੰਦਾ ਸ਼ੁਕਰ ਹੋ ਜਾਵੇ ਦਾਤਿਆ ਤੇਰਾ, ਇੰਨੀ ਘੈਂਟ ਗੱਲਬਾਤ ਹੋਈ ਪਈ ਹੈ, ਹਨਾ।
ਹਾਂਜੀ।
ਸਹੀ ਗੱਲ ਆ, ਜਮੀ ਐਨ ਮਿੱਤਰੋ ਮਾਹੌਲ ਪੰਜਾਬ ਵਰਗਾ ਹੀ ਆ। ਉਹ ਤਾਂ ਗੱਲ ਪਤਾ ਕਹਿੰਦਾ, ਜਿੱਥੇ ਵੀਰੇ ਜਾਣ ਪੰਜਾਬੀ ਨਵਾਂ ਪੰਜਾਬ ਵਸਾਉਂਦੇ ਨੇ, ਹੱਕ ਸੱਚ ਦੀ ਕਰਨ ਕਮਾਈ, ਨਾਮ ਗੁਰਾਂ ਦਾ ਧਿਆਉਂਦੇ ਨੇ।
ਬਸ ਆਉਂਦੇ ਆ।
ਇਹ ਪੰਜਾਬੀ ਦੇ ਵਿੱਚ ਮਿੱਤਰੋ ਹੈਗੀ ਆ ਚੀਜ਼, ਇਹ ਪੰਜਾਬੀ ਬੜੇ ਮਿਹਨਤੀ ਮਤਲਬ ਵੀ ਕੌਮ ਹੈ ਜਿਹੜੇ ਬੰਦੇ ਪੰਜਾਬੀ ਆ। ਤੇ ਦੇਖਿਆ ਕਿੰਨੀ ਦੁਨੀਆ ਦੇ ਉੱਪਰ ਕਿੱਥੇ ਝੰਡੇ ਗੱਡੇ ਹੋਏ ਆ, ਤੇ ਐਵੇਂ ਥੋੜ੍ਹਾ ਪੰਜਾਬ ਦੀ ਪੰਜਾਬੀ ਦੀਆਂ ਗੱਲਾਂ ਹੁੰਦੀਆਂ ਇਸ ਕਰਕੇ। ਤੇ ਆਪਾਂ ਗੱਡੀ ਗੁੱਡੀ ਧਵਾ ਕੇ ਹਲੇ ਆਪਾਂ ਜਾਣਾ ਹੈ, ਜਿਹੜਾ ਆਪਾਂ ਦੂਜੀ ਸ਼ਾਪ ਤੇ ਜਾਣਾ ਸੀ ਆਪਣੇ ਬਾਈ ਉਹਨਾਂ ਦੇ, ਤੇ ਇਹਨਾਂ ਦੀ ਉਹ ਸ਼ਾਪ ਆ ਉੱਥੇ ਅਲਮੈਂਤਾਰੀ ਆ, ਫੂਡ ਮਤਲਬ ਉੱਥੇ ਸਮਾਨ ਮਿਲਦਾ, ਅਲਮੈਂਤਾਰੀ ਕਹਿ ਦਿੰਦੇ ਆ ਜਿੱਦਾਂ ਕਰਿਆਨੇ ਦੀ ਦੁਕਾਨ ਨੂੰ ਉੱਥੇ।
ਕਰਿਆਨੇ ਦੀ ਦੁਕਾਨ।
ਤੇ ਆਪਾਂ ਉਹਦੇ ਕੋਲੇ ਬੈਕ ਸਾਈਡ ਆਪਣੀ ਜਿੱਥੋਂ ਬੀਰਾਂ ਵਗੈਰਾ ਲੈਣੀ ਉਹ ਹੈ, ਤੇ ਆਪਾਂ ਉੱਥੇ ਬਾਅਦ ਚ ਗੱਡੀ ਧਵਾ ਕੇ ਬਾਅਦ 'ਚ ਚੱਲਦੇ ਫਿਰ ਆਪਾਂ ਉੱਧਰ ਨੂੰ। ਹੁਣ ਆਪਾਂ ਦੂਜੀ ਸਾਈਡ ਆ, ਫਿਰ ਉਹ ਦੂਜੀ ਸਾਈਡ ਹੈ। ਮੈਂ ਕਿਹਾ ਅਸੀਂ ਚਾਹ ਦੀ ਗੱਲ ਕਰਦੇ ਹੀ ਸੀਗੇ ਤੇ ਤੁਸੀਂ ਚਾਹ ਠੰਡੀ ਲਿਆਂਦੀ ਸਾਨੂੰ। ਅਸੀਂ ਗਰਮ ਚਾਹ ਦੀ ਗੱਲ ਕਰ, ਮੈਂ ਕਿਹਾ ਵੀ ਪੰਜਾਬੀ ਜਿੱਥੇ ਜਾਣਾ ਜੁਗਾੜ ਲਾਈ ਲੈਂਦੇ ਆ। ਕਿੰਨਾ ਵਧੀਆ ਬਣਿਆ ਬੈਠਣ ਉੱਠਣ ਵਾਸਤੇ ਸਿਸਟਮ।
ਨਜ਼ਾਰੇ।
ਸਹੀ ਗੱਲ ਹੈ। ਇਹ ਮਿੱਤਰੋ ਤੇ ਹੈ ਤੇ ਇਹਨੂੰ ਮਤਲਬ ਵੀ ਚਾਹ ਹੀ ਕਹਿੰਦੇ, ਠੰਡੀ ਚਾਹ ਹੈ ਇਹ। ਪੇਸਕੇ ਵਾਲੀ ਵੀ ਹੁੰਦੀ ਹੈ ਤੇ ਲੈਮਨ ਵਾਲੀ ਵੀ ਹੁੰਦੀ ਹੈ। ਗਰਮੀ 'ਚ ਪੀਣ ਵਾਸਤੇ ਬੈਸਟ ਡਰਿੰਕ ਹੈ ਇਹ। ਲਓ ਜੀ ਬ్రో, thank you.
ਦੋ ਮਾੜੀ ਯਾਦ।
ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਗੱਡੀ ਮਿੱਤਰੋ ਧੋ ਕੇ ਆਪਣੀ ਧੁੱਪ ਦੇ ਵਿੱਚ ਲੱਗੀ ਆ, ਦੇਖੋ ਇੱਧਰ। ਹੁਣ ਕੀ ਕਰੇਗਾ ਵੀਰੇ ਉਹ ਗੱਡੀ?
ਇਹ ਬਈ ਫਿਨਿਸ਼ਿੰਗ ਕਰਨੀ ਹੈ।
ਹਲੇ ਕਹਿੰਦਾ ਫਿਨਿਸ਼ਿੰਗ ਕਰਨੀ ਹੈ, ਪਾਲਸ਼ ਪੂਲਸ਼ ਮਾਰਨੀ, ਇਟਾਲੀ 'ਚ ਕੋਈ ਨਹੀਂ ਮਾਰਦਾ ਤਾਂ।
ਨਹੀਂ ਨਹੀਂ, ਉਹ ਤਾਂ ਬਈ ਉਦਾਂ ਹੀ ਕਰ ਦਿੰਦੇ ਬਸ।
ਹਾਂ, ਅਸੀਂ ਕਿੰਨੀ ਵਾਰ ਆਪਾਂ ਗੱਡੀ ਧੋਈ ਦੀ ਆਟੋ ਲਵਾਜੇ ਦੇ ਉੱਪਰ, ਉਹ ਇੱਦਾਂ ਧੋ ਕੇ ਨਾ ਗੱਡੀ ਤੁਹਾਨੂੰ ਦੇ ਦੇਣੀ ਆ, ਪਰ ਇੱਥੇ ਨਹੀਂ।
ਹਾਂਜੀ
ਇਹ ਗੱਡੀ ਐ ਬਾਹਰ ਦੇਖੋ, ਆਪਾਂ ਧੋ ਕੇ ਧੁੱਪੇ ਗੱਡੀ ਲਾਤੀ ਆ ਤੇ ਹੁਣ ਬਾਈ ਕੋਲ ਸਪਰੇਅ ਸਪਰੂ ਹੈਗੀ ਸਾਰਾ ਸਮਾਨ, ਪੂਰੀ ਐ ਚੰਗੀ ਤਰ੍ਹਾਂ ਫਿਨਿਸ਼ਿੰਗ ਕਰਕੇ ਤੇ ਫਿਰ ਬਾਈ ਜਾਣ ਦੇਣਾ, ਹਨਾ ਬਾਈ?
ਹਾਂਜੀ, ਉਦਾਂ ਨਹੀਂ ਬਈ ਤਾਂ ਜਾਣਾ।
ਮੈਂ ਕਹਿੰਦਾ ਛੱਤ ਤਾਂ ਕਦੇ ਧੋਤੀ ਨਹੀਂ ਹੋਣੀ ਉੱਪਰ ਕਿਸੇ ਨੇ।
ਨਹੀਂ ਨਹੀਂ, ਛੱਤ ਨਹੀਂ ਬਈ।
ਸਹੀ ਗੱਲ ਹੈ, ਇਹ ਤਾਂ ਇੱਥੇ ਹੀ ਮੈਂ ਮਾਰ ਦੇਣੇ, ਹੋਰ ਤੱਕ ਇੱਧਰੋਂ ਉੱਧਰ ਉੱਧਰ ਮਾਰ ਦੇਣੇ ਬਸ। ਨਹੀਂ, ਸਹੀ ਗੱਲ ਹੈ, ਗੱਲਬਾਤ ਹੈ ਐਂਡ ਹੈ। ਤੇ ਬਾਕੀ ਮੇਰੇ ਤੋਂ ਮੈਂ ਤੁਹਾਨੂੰ ਦੱਸ ਦਿੰਦਾ ਆ, ਹਰਮਨ ਕੋਲ ਨੂੰ, ਹਰਮਨ ਸੰਗਤ ਹੁਣ ਸੰਗਤ ਕਦੋਂ ਆਇਆ ਦੱਸ।
ਕਿੱਦਾਂ ਹੀ ਨਾ ਮੈਂ
ਤੇ ਆਪਣਾ ਬਾਈ ਹਰਮਨ ਦਾ ਇਹ ਹੈਗਾ, ਇਹ ਸੰਪਿੰਡੀ ਆ, ਮਤਲਬ ਵੀ ਨੇੜੇ ਏਰੀਆ ਵਾਲੇ ਆ, ਨੇੜੇ ਏਰੀਆ ਵਾਲੇ, ਉਹਨਾਂ ਨੇ ਅੜੀ ਆਪਣੀ ਕੱਢ ਲਈ।
ਨੇੜੇ ਨੇੜੇ ਹੀ ਹੈ। ਹਾਂਜੀ ਹਾਂਜੀ
ਇਹ ਪੰਜਾਬੀ ਹੋਰ ਗੱਲ 'ਚ ਮਸ਼ਹੂਰ ਹੈਗੇ ਆ, ਇੱਕ ਮੱਲਾਂ ਮਾਰ 'ਚ ਹੈਗੇ ਹੀ ਹੈਗੇ ਆ, ਆਪਣੀ ਜਾਣ ਪਛਾਣ ਵੀ ਕੱਢ ਲੈਂਦੇ ਆ।
ਹਾਂਜੀ। ਆ ਇਦਾਂ ਹੀ ਕਰਦੇ, ਜਾਣ ਪਛਾਣ ਸਾਰਿਆਂ ਨਾਲੋਂ ਪਹਿਲਾਂ ਪੁੱਛੀਦਾ ਇਹ ਕਿਹੜਾ ਏਰੀਆ ਬਾਈ।
ਜਾਣ ਪਛਾਣ ਵੀ ਕੱਢ ਲਈ ਬਾਈ, ਕਿਹੜਾ ਏਰੀਆ ਕਿਹੜਾ ਕਿਹੜਾ
ਹਾਂ, ਨਹੀਂ ਨਹੀਂ, ਵਧੀਆ
ਕਿਹੜਾ ਬਾਈ ਏਰੀਆ ਤੁਹਾਡਾ ਆਪਣਾ?
ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਧੀ।
ਹਾਂਜੀ।
ਕਿੰਨੇ ਟਾਈਮ ਹੋ ਗਿਆ ਤੁਹਾਨੂੰ ਆਏ ਨੂੰ ਇੱਥੇ?
ਮੈਨੂੰ ਬਈ 9 ਮਹੀਨੇ ਹੋ ਗਏ।
9 ਮਹੀਨੇ ਹੋ ਗਏ, ਹਾਲੇ ਤਾਂ ਨਵੇਂ ਨਵੇਂ ਆਏ ਹੋ ਹਨਾ?
ਨਵੇਂ ਹੀ।
ਠੀਕ ਹੈ, ਠੀਕ ਹੈ ਜੀ। ਚਲੋ ਹੌਲੀ ਹੌਲੀ ਬਣ ਜਾਣੀ ਗੱਲ ਸਾਰਾ ਕੁਝ, ਐਂ ਗੱਡੀ ਲੈਣ ਤੇ ਆਏ ਆ ਤੁਹਾਡੀ ਵੀ।
ਹਾਂਜੀ।
ਅੱਛਾ ਬਸ ਓਕੇ, ਹੁਣ ਤਾਂ ਠੀਕ ਹੈ।
ਇਹ ਦੱਸਾਂ ਵੀ ਚੁੱਕਦਾ ਇਹ ਦਾਗ ਨਾ ਰਹਿ ਗਿਆ ਪਾਣੀ ਦਾ, ਇਹਨੇ ਦਾਗ ਪਾ ਦੇਣਾ, ਕਾਲੀ ਗੱਡੀ ਆ ਨਾ।
ਇਹ ਤਾਂ ਗੱਲ ਹੈ। ਐਨ ਬਣਾ ਦੀ ਗੱਲ ਗੱਡੀ ਦੇ ਬਾਈ ਤਾਂ। ਹੁਣ ਮਿੱਤਰੋ ਮਸਲਾ ਉਹੀ ਅੜ ਗਿਆ ਜਿਹੜਾ ਹਰੇਕ ਵਾਰ ਅੜਦਾ ਹੁੰਦਾ ਹੈ। ਤੇ ਬਾਈ ਹੁਣ ਆਪਾਂ ਤੋਂ ਪੈਸੇ ਨਹੀਂ ਲੈ ਰਿਹਾ ਹੈਗਾ, ਹੈ ਮਣੀ? ਇਹ ਤੁਹਾਡੀ ਗਲਤ ਗੱਲ ਹੈ। ਤੁਹਾਨੂੰ ਮੈਂ ਪੈਸਾ, ਅਸੀਂ ਗੱਡੀ ਤਾਂ ਤੁਹਾਨੂੰ ਵਾਸਤੇ ਆਏ ਆ ਵੀ ਆਪਣਾ ਬਾਈ ਦਾ ਕੰਮ ਕਰ ਆ ਜੀ, ਸਾਨੂੰ ਆਉਣਾ ਚਾਹੀਦਾ ਤਾਂ ਅਸੀਂ ਆਏ ਆ।
ਉਹ ਨਹੀਂ ਨਹੀਂ ਭਾਈ, ਮਾਨ ਤਾਂ ਲਓ। ਉਹ ਨਹੀਂ ਯਾਰ, ਐਂ ਲਓ ਤਾਂ ਸਹੀ।
ਨਹੀਂ ਨਹੀਂ, ਆਹ ਦੇ ਫੜ। ਨਹੀਂ ਨਹੀਂ, ਗੱਲ ਮੰਨ, ਇਹ ਵੀ ਫੜ।
ਉਹ ਮੰਨ ਲਓ, ਮਾਨ ਤਾਂ ਲਓ।
ਨਹੀਂ ਮਣੀ ਵੀਰ ਬਣ ਕੇ ਪਲੀਜ਼। ਨਹੀਂ, ਏਦਾਂ ਨਹੀਂ ਹੁੰਦਾ। ਡਿਸਕਾਊਂਟ ਕਰ ਦੇ, ਵੱਖਰੀ ਗੱਲ ਹੈ, ਫੜ ਲੈ ਇਹਨੂੰ।
ਚੱਲ ਇੱਕ ਮਿੰਟ, ਜਿਉਣੇ ਆਈ ਮਾੜਾ ਜਿਹਾ। ਇੱਕ ਮਿੰਟ।
ਡਿਸਕਾਊਂਟ ਕਰ ਲੈ, ਵੱਖਰੀ ਗੱਲ ਹੈ, ਪਰ ਪੈਸੇ ਤਾਂ ਦੇਣੇ ਦੇਣੇ ਆ ਨਾ।
ਅੱਜ ਪਹਿਲੀ ਵਾਰੀ ਦੁਕਾਨ ਤੇ ਆਇਆ ਹੁੰਦਾ ਯਾਰ, ਤਾਂ ਹੋ ਰਿਹਾ। ਕਹਿੰਦੇ ਪਰਫਿਊਮ ਹੀ ਲਾਉਣਾ ਗੱਡੀ ਦੇ ਵਿੱਚ। ਹਰ ਮੈਂ ਕਿਹੜੀ ਸਮੈਲ ਲੈਣੀ ਆ?
ਆਹ ਸਹੀ ਮੇਰੇ ਨਾਲ।
ਸਹੀ ਆ, ਲੈ ਵੀ।
ਆ ਸਹੀ ਹੈ ਨੀ?
ਓਕੇ ਮਣੀ ਵੀਰੇ, thank you very much ਹੈ, ਮਿਲਦੇ ਹਾਂ।
ਓਕੇ ਭਾਜੀ, ਧੰਨਵਾਦ ਜੀ, ਤੁਸੀਂ ਆਏ, ਬਹੁਤ ਬਹੁਤ ਤੁਹਾਡਾ।
ਓਕੇ ਜੀ,
ਤੁਸੀਂ ਆਏ ਹੁਣ।
ਠੀਕ ਹੈ, ਓਕੇ ਬਾਈ। ਦੇਖੋ ਮਿੱਤਰੋ, ਗੱਡੀ ਚੈੱਕ ਕਰੋ, ਪਹਿਲਾਂ ਵਾਲੀ ਓਏ, ਹੁਣ ਤਾਂ ਜੇ ਵਿੱਚੋਂ ਦੇਖ ਕੇ ਬੰਦਾ ਪੱਗ ਬੰਨ ਲਵੇ ਦੇਖ ਕੇ, ਇੰਨੀ ਗੱਡੀ ਨਿਖਾਰਤੀ ਬਾਈ ਨੇ। ਸਹੀ ਗੱਲ ਹੈ ਮਣੀ, thank you ਯਾਰ, ਬਹੁਤ ਧੰਨਵਾਦ, ਵਧੀਆ ਗੱਡੀ ਧੋਤੀ ਹੈ।
ਨਹੀਂ ਭਾਜੀ, ਤੁਹਾਡਾ ਧੰਨਵਾਦ, ਤੁਸੀਂ ਆਏ ਜੀ।
ਤੁਹਾਡਾ ਵੈਸੇ ਪ੍ਰਾਈਸ ਕੀ ਨਾ ਗੱਡੀ ਧੋਣ ਦਾ?
ਦੱਸਣਾ ਪੈਣਾ।
ਨਹੀਂ ਤਾਂ ਕੋਈ ਗੱਲ ਨਹੀਂ, ਹੱਦ ਕਰਤੀ। ਕਈ ਲੋਕ ਭੈਣ ਭਰਾ ਨੇੜੇ ਹੁੰਦਾ ਰੋਮ 'ਚ ਦੇਖਣ ਵਾਸਤੇ ਬੰਦਾ ਕਹਿੰਦਾ ਗੱਡੀ ਮੈਂ
ਪ੍ਰਾਈਜ਼ ਭਾਜੀ ਅਸੀਂ ਹਲੇ ਲੈਂਦੇ ਦੇਸ਼ੀ ਐਰੋ, ਜਿੱਦਾਂ ਕੋਈ ਜੀਪ ਆ ਜਾਵੇ ਉਹਦੇ ਲੈਂਦੇ ਕੋਈ ਦੇਸ਼ੀ।
ਮਤਲਬ ਵੱਡੀ ਗੱਡੀ ਦੇ 15 ਯੂਰੋ, ਛੋਟੀ ਗੱਡੀ 10 ਯੂਰੋ।
ਹਾਂਜੀ, 10 15। ਹਾਂਜੀ, ਗੱਡੀ ਦੇਖ ਕੇ, ਬਾਕੀ ਉਦਾਂ ਦੀ ਕੋਈ ਗੱਲ ਨਹੀਂ ਹੈਗੀ, ਐਵੇਂ ਨਹੀਂ ਹੈਗਾ ਅਸੀਂ ਵੱਧੇ ਲੈਂਦੇ, ਕੋਈ ਘੱਟ ਵਾਲਾ ਆਪਾਂ ਤਾਂ ਵੀ ਕਰ ਦਈਦਾ ਜੀ।
ਠੀਕ ਹੈ, ਠੀਕ ਹੈ, ਠੀਕ। ਉਹ ਤੇਰਾ ਭਲਾ ਹੋ ਜੇ, ਬਾਹਲੀ ਘੈਂਟ ਸਮੈਲ ਵਿੱਚੋਂ ਮਿੱਤਰੋ ਆਉਂਦੀ ਹੈ ਨਾ, ਅੰਦਰ ਫਰਾਕ ਵਾਲਾ ਟੇਸਟ ਪਿਆ ਨਾ।
ਹਾਂਜੀ ਹਾਂਜੀ, ਵੇਖ ਲਓ ਕਿੰਨਾ ਫਰਕ ਪੈਂਦਾ ਨਾ।
ਹਾਂ, ਇਹਦੇ ਨਾਲ ਆ ਕਿੱਥੇ ਟੰਗੀ ਤੇ ਟੰਗੀ ਤੇ ਇਸ ਵਾਰ ਕੀ ਹਰਮਨ ਇਹ
ਵੈਸੇ ਮੈਂ ਤਾਂ ਟੰਗੀ ਸਮੈਲ ਨਹੀਂ ਕਿੱਥੇ ਟੰਗੀ ਹੈ?
ਇਹਦੇ ਵਿੱਚ ਇੱਥੇ ਨਾ ਟੰਗਾ, ਇਹਨੂੰ ਇਹਦੇ ਵਿੱਚ ਪਾ ਦੇਦਾ, ਲੀਵਰ ਦੇ ਵਿੱਚ ਇਹਦਾ। ਚੱਲ ਇੱਥੇ ਸਮੈਲ ਆਈ ਨੇ ਵਧੀਆ ਇਹਦੀ। ਹੁਣ ਮਿੱਤਰੋ ਆਪਾਂ ਪਹੁੰਚੇ ਸੀ ਭਾਈ ਉਹਨਾਂ ਦੀ ਦੂਜੀ ਦੁਕਾਨ ਦੇ ਉੱਤੇ, ਤੇ ਇੱਧਰ ਮਿਲੋ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਮੁੰਡੇ ਦਾ ਨਾਮ ਹੈ ਪੰਕੂ, ਇਹ ਮੁੰਡਾ ਹਰਿਆਣੇ ਕਾ ਹੈ। ਔਰ ਅੰਕੂ ਠੀਕ ਠਾਕ ਹੈ? ਵਧੀਆ, ਚੜ੍ਹਦੀ ਕਲਾ।
ਠੀਕ ਵਧੀਆ ਜੀ, ਐਨ ਸਿਹਤਾਂ। ਤੁਸੀਂ ਸੁਣਾਓ ਜੀ।
ਸਿੱਧਾ ਤੇਰੇ ਘੈਂਟ ਦਿਖਦੀ ਹੈ,
ਤੁਸੀਂ ਸੁਣਾਓ ਜੀ ਕਿੱਦਾਂ?
ਇਹ ਤਾਂ ਨਾ ਓਕੇ ਰਿਪੋਰਟ।
ਸਿੱਧਾ ਵਧੀਆ। ਤੇ ਬਾਕੀ ਆ ਦੇਖੋ ਇੱਧਰ ਸਾਡੇ ਵਾਸਤੇ ਦੋ ਡੱਬੇ ਖੋਲੇ ਮਠਿਆਈ ਦੇ, ਤੇ ਚਾਹ ਦਾ ਕੱਪ ਵੀ ਆ ਕੇ ਦੋ ਕੱਪ ਚੰਗਾ।
ਇੱਧਰ
ਦੇਖੋ ਇੱਧਰ,
ਚਾਹ ਰੈਡੀ ਹੈ।
ਆਹ ਦੇਖੋ ਚਾਹ ਵੀ ਬਣ ਕੇ ਰੈਡੀ ਹੋ ਗਈ। ਤੇ ਕਹਿੰਦੇ ਗੁਲਾਬ ਜਾਮਣਾ ਹੀ ਖਾਓ ਤੁਸੀਂ, ਆਹ ਵੀ ਖਾਓ। ਚਮਚਮ ਕਹਿੰਦੇ ਨੂੰ ਕੀ ਕਹਿੰਦੇ?
ਚਮ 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 ਹੀ ਹੈ, ਇਹ ਗੁਲਾਬੀ ਚਮਚਮ ਹੈ, ਇੱਕ ਕਾਲੀ ਚਮਚਮ।
ਇਹ ਕਾਲੀ ਚਮਚਮ ਹੈ, ਮੈਂ ਫੇਵਰਟ ਇਹ ਚੀਜ਼ ਹੈ ਮੈਨੂੰ,
ਹੂੰ ਇਹ ਸਭ ਤੋਂ ਵਧੀਆ ਮੈਨੂੰ ਵੀ ਇਹ ਸਹੀ ਲੱਗਦੀ, ਸਭ ਤੋਂ ਸਵਾਦ ਇਹੀ ਹੈ।
ਇਹ ਕਹਿਣਾ ਲੱਗਦੀ ਨਾ। ਹਰ ਤੈਨੂੰ ਕਿਹੜੀ ਸਵਾਦ ਲੱਗਦੀ ਹੈ?
ਆਪਾਂ ਜਿਹੜੀ ਮਿਲ ਜੇ ਉਹ ਵਧੀਆ ਹੀ ਵਧੀਆ।
ਇਹਨੂੰ ਸਾਰੀਆਂ ਸਵਾਦ ਲੱਗਦੀਆਂ, ਜਿਹੜੀ ਜਿਹੜੀ ਮਿਲਦੀ ਮੌਕੇ ਤੇ ਜਿਹੜਾ ਚੌਕਾ ਵਾਜੇ ਉਹੀ ਹੈ।
ਬਸ ਉਹੀ ਹੈ, ਹੁਣ ਇਹ ਥੋੜ੍ਹਾ ਨਾ ਕਹਿਣਾ ਕਿ ਆਹ ਸਵਾਦ ਨਹੀਂ, ਆਹ ਨਹੀਂ ਵਧੀਆ।
ਲੈ ਵੀ ਪਾਓ ਮਿੱਠਾ। ਹੁਣ ਮਿੱਤਰੋ ਆਪਾਂ ਨੇ ਸਮਾਨ ਵੀ ਲੈ ਲਿਆ ਆਪਣਾ ਵੀਰਾ ਪੂਰਾ। ਅੱਜ ਆਪਾਂ ਇਹਦੇ ਕੋਲ ਆਏ ਬਾਈ, ਆ ਜਾ ਬਾਈ, ਅੱਜ ਆਪਾਂ ਇਹਦੇ ਕੋਲ ਆਏ ਆ ਸਮਾਨ ਲੈਣ ਵਾਸਤੇ ਬਹੁਤ ਟਾਈਮ ਬਾਅਦ। Prima veniamo, no? Adesso vengo ogni tanto. Tutto bene?
Sì, tutto bene.
Tutto bene ragazzi, molto bravi ਯਾਰ। ਰਲ ਮਿਲ ਕੇ ਰਹਿਣਾ ਚਾਹੀਦਾ ਪ੍ਰਦੇਸ਼ ਦੇ ਵਿੱਚ, ਕੋਈ ਹੋਵੇ, ਚਾਹੇ ਪੰਜਾਬੀ ਹੋਣ, ਚਾਹੇ ਆਪਣਾ ਜਿਹੜਾ ਮਰਜ਼ੀ ਭਾਈਚਾਰਾ ਹੋਵੇ, ਰਲ ਮਿਲ ਕੇ ਹੀ ਰਹਿਣਾ ਚਾਹੀਦਾ। ਓਕੇ, Presto ਹੈ।
Ciao. Sì.
ਹੁਣ ਟਾਈਮ ਮਿੱਤਰੋ 6:10 ਹੋ ਗਏ ਸ਼ਾਮ ਦੇ, ਤੇ ਤੁਸੀਂ ਉਤਰੇ?
ਹਾਂਜੀ।
ਮੈਂ ਕਿਹਾ ਟਾਈਮ ਤੇਰਾ 6 ਵਜੇ ਆ ਸ਼ਾਮ ਦੇ, ਤੇ ਮੌਸਮ ਦੇਖ ਸਵੇਰੇ ਮਿੱਤਰੋ ਐਨ ਧੁੱਪ ਲੱਗੀ ਸੀ ਬਹੁਤ ਵਧੀਆ ਕੜਾਕੇ ਦੀ ਐਨ ਲੱਗਦਾ ਰਿਹਾ ਵੀ ਗਰਮੀ, ਫੁੱਲ ਗਰਮੀ ਸੀ ਅੱਜ ਦੁਪਹਿਰੇ।
ਹਾਂਜੀ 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 ਹਾਂ
ਆਪਾਂ ਸੇਕੇ ਧੁੱਪ ਸੇਕੀ ਬੈਠ ਕੇ ਉੱਥੇ ਦੀ ਜਾਂ ਗੱਡੀ ਤੋਂ ਅੱਗੇ ਲੈ ਕੇ ਆਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਦੇਖੋ ਇਹਦੇ ਪਿੱਛੇ ਕਾਲੀਆਂ ਘਟਾਵਾਂ ਛਾ ਗਈਆਂ।
ਉਹ ਦੇਖੋ ਜੀ ਕਾਲੀ ਘਾਟ।
ਉਹ ਦੇਖੋ ਉਧਰ ਮਿੱਤਰੋ, ਉਹ ਬੱਦਲੇ ਬੱਦਲ ਹੋਇਆ ਵਾ ਸਾਰੇ ਪਾਸੇ ਐਨ। ਤੇ ਮੈਂ ਕੁੜੀਆਂ ਲੱਗੀਆਂ ਤਾਂ ਟੇਬਲ ਤੋਂ ਸੈੱਟ ਕਰਨ ਲੱਗੀਆਂ ਉਹਦੇ ਅੰਦਰ, ਨਾਲੇ ਗੱਲਾਂ ਕਰੀ ਜਾਂਦੀਆਂ ਨਾਲੇ ਮੈਂ ਕੰਮ ਕਰੀ ਜਾਂਦੀ।
ਹਾਂਜੀ, ਨਾਲ ਕੰਮ ਕਰੀ ਜਾਂਦੀ। ਸਹੀ ਗੱਲ।
ਚਲੋ ਤੁਸੀਂ ਸੌਂ ਲਈ?
ਹਾਂਜੀ, ਸੌ
ਠੀਕ ਹੋ ਗਿਆ। ਤੇ ਸਮਾਨ ਦੀ ਸਾਰੀ ਤਿਆਰੀ ਅੰਦਰ ਕਰਤੀ ਸਾਰੀ ਉਹ।
ਠੀਕ ਹੈ ਜੀ, thank you ਜੀ।
ਠੀਕ ਹੈ, ਤੇ ਤੁਸੀਂ ਆਪਣਾ ਹੁਣ ਦਾ ਕਹਿਣਾ ਵੀ ਸਾਂਭੋ ਆਪਣੀ ਜਵਾਬਦਾਰੀ, ਧੀਆਂ ਘਰ ਚੱਲੀਆਂ ਸਰਦਾਰੀ
ਠੀਕ ਹੈ ਜੀ। ਠੀਕ ਹੈ ਜੀ।
ਹੈ।
ਹਾਂਜੀ ਹਾਂਜੀ, ਬਿਲਕੁਲ। ਲਾਤਾ ਜੀ ਜਵਾਬ।
ਕੌਲ ਲਾਤਾ ਕਪੂਰ ਵੱਡੀ ਤੇ ਕਬਾਬ ਦਾ ਉਹਨੂੰ ਪੂਰ ਲਾਤਾ।
ਠੀਕ ਹੈ ਜੀ। ਠੀਕ ਹੈ।
Avete tutto a posto?
Tutto bene.
Messi a posto i tavoli?
Sì.
Ma siete bravi, oh? Veramente. Complimenti. <laughs> Buon lavoro.
Grazie.
Nagra ਮੈਂ ਚੱਲੀ ਜੀ, ਤੁਸੀਂ ਆ ਕਬਾਬ ਬਣਾ ਦਿਓ, ਇੱਧਰ ਵਾਲਾ ਬਣਾ ਦਿਓ, ਉਹਨੂੰ ਛੇੜਿਓ, ਠੀਕ ਹੈ, ਨਾਲੇ ਕੱਟ ਦਿਓ ਕਬਾਬ ਮੇਰਾ, ਠੀਕ ਹੈ ਜੀ।
ਠੀਕ ਹੈ, ਤੁਸੀਂ ਕਿੱਥੇ ਚੱਲੇ ਹੁਣ?
ਮੈਂ ਬਣਾਉਣੀ ਜੀ ਗੁਰਸ਼ਾਨ ਦੀ ਰੋਟੀ। ਅੱਜ ਮੈਂ ਰੋਟੀ ਬਣਾਈ ਨਹੀਂ, ਲੇਟ ਖਾਧੀ, ਕਹਿੰਦਾ ਮੰਮਾ ਮੈਂ ਖਾਣੀ ਨਹੀਂ, ਅੱਗੇ ਤਾਂ ਮੈਂ ਨਾਲ ਹੀ ਬਣਾ ਦੇਣੀ ਹੈ ਜੀ।
ਓਕੇ,
ਉਹ ਹੁਣ ਮੈਂ ਕਿਹਾ ਬੇਟਾ ਭੁੱਖ ਲੱਗੀ, ਕਹਿੰਦਾ ਮੰਮਾ ਥੋੜੀ ਥੋੜੀ ਲੱਗੀ ਆ। ਮੈਂ ਕਿਹਾ ਚੱਲ ਇੱਕ ਰੋਟੀ ਖਾ ਲੈ ਜੀ, ਹੁਣ ਬਣਾ ਕੇ ਦੇਵਾਂ ਭੱਜ ਕੇ ਆਈ।
ਬੜਾ ਕੋਈ ਮਤ ਨਹੀਂ। ਚੱਲ ਲੋ ਜੀ ਮਿੱਤਰੋ, ਹੁਣ ਟਾਈਮ 10:30 ਹੋ ਗਏ ਆ ਤੇ ਆਪਾਂ ਨੇ ਆਪਣੀ ਸ਼ਾਪ ਦਾ ਕੰਮਕਾਰ ਸਾਰਾ ਹੀ ਨਿਬੇੜਤਾ। ਚਲੀਏ ਘਰ ਫਿਰ ਆਪਾਂ।
ਹਾਂਜੀ।
ਤੇ ਸਾਡੀ ਮਿੱਤਰੋ ਤਿਆਰੀ ਹੁਣ ਘਰ ਨੂੰ ਜਾਣ ਦੀ, ਤੇ ਰੋਟੀ ਪਾਣੀ ਜਾ ਕੇ ਖਾਣੇ ਆ ਜੀ। ਖਾਣ ਨੂੰ ਕੀ ਬਣਾਏ?
ਦੁਪਹਿਰ ਵਾਲੇ ਜੀ ਆਲੂ ਮਟਰ।
ਦੁਪਹਿਰ ਵਾਲੇ ਆਲੂ ਮਟਰ। ਅੱਜ ਤਾਂ ਅੱਜ ਦੁਪਹਿਰੇ ਮਿੱਤਰੋ ਲੇਟ ਹੀ ਹੋ ਗਏ। ਅੱਜ ਸਵੇਰੇ ਗਏ ਸੀ ਆਪਾਂ ਗੱਡੀ ਧੋਣ ਵਾਸਤੇ, ਤੁਹਾਡੇ ਅੱਗੇ ਸਾਰਾ ਬਲੌਗ ਸ਼ੇਅਰ ਕੀਤਾ ਸਮਾਨ ਸਮੂਨ ਲਿਆਉਂਦਿਆਂ ਨੂੰ, ਤੇ 3 ਕੁ ਵਜੇ ਰੋਟੀ ਖਾਧੀ ਹੈ ਬਸ। ਇੱਕ ਤਾਂ ਰੋਟੀ ਖਾ ਕੇ ਬਸ ਇਦਾਂ ਹੀ ਸਰ ਗਿਆ ਸੀਗਾ ਕਿ ਉਹਨਾਂ ਨੇ ਟਾਈਮ ਲੰਘ ਜਾਂਦਾ ਰੋਟੀ ਦਾ, ਮੁੜ ਕੇ ਬਾਅਦ ਭੁੱਖ ਵੀ ਨਹੀਂ ਲੱਗਦੀ ਹੈਗੀ। 12 ਕੁ ਵਜੇ ਭੁੱਖ ਬਹੁਤ ਲੱਗੀ ਸੀ, 12-1 ਵਜੇ।
ਅੱਛਾ।
ਫਿਰ ਮੈਂ ਕਿਹਾ ਕੋਈ ਨਾ ਜਾ ਕੇ ਖਾਣੇ, ਜਾ ਕੇ ਖਾਣੇ ਆ। ਜੇ 3 ਕੁ ਵਜੇ ਫਿਰ ਢਿੱਡ ਜੋ ਨਾ ਉਹ ਯਾਰ ਟਾਈਮ ਲੰਘ ਜਾਂਦਾ, ਭੁੱਖ ਵੀ ਮਰ ਜਾਂਦੀ, ਇਦਾਂ ਹੋ ਜਾਂਦਾ।
ਹਾਂਜੀ।
ਤੇ ਬਾਕੀ ਇਹ ਬੜਾ ਚੰਗਾ ਲੱਗਿਆ ਅੱਜ ਮੈਨੂੰ ਆਪਣੇ ਬਾਈ ਉਹਨਾਂ ਨੂੰ ਮਿਲ ਕੇ, ਜੇ ਆਪਾਂ ਗੱਡੀ ਧਵਾ ਕੇ ਲੈ ਕੇ ਆਏ ਆ, ਤੇ ਬੜੀ ਇਦਾਂ ਵੀ ਚੰਗਾ ਵੀ ਲੱਗਦਾ ਹੈ ਕਿ ਆਪਣੇ ਪੰਜਾਬੀ ਵੀਰ ਕੰਮਕਾਰ ਸਾਰੇ ਖੋਲ੍ਹਦੇ ਆ ਹਨਾ, ਬੜਾ ਚੰਗਾ ਲੱਗਦਾ ਇੱਦਾਂ। ਤੇ ਆਪਾਂ ਨੂੰ ਐਪਰੀਸ਼ੀਏਟ ਵੀ ਕਰਨਾ ਚਾਹੀਦਾ ਆਪਣੇ ਪੰਜਾਬੀ ਭੈਣ ਭਰਾਵਾਂ ਸਾਰਿਆਂ ਨੂੰ, ਆਪਣੇ ਆਲੇ ਦੁਆਲੇ ਆਪਾਂ ਨੂੰ ਇਹ ਚੀਜ਼ ਦੀ ਗੌਰ ਕਰਨੀ ਚਾਹੀਦੀ ਆ। ਕਈ ਵਾਰ ਕੋਈ ਨਵੀਂ ਆਲਮਤਾਰੀ ਖੋਲ੍ਹਦੀ ਹੈ, ਕੋਈ ਬਾਰ ਖੋਲ੍ਹਦਾ ਹੈ, ਕੋਈ ਆਪਣੀ ਕਿਸੇ ਦੀ ਵੀ ਸ਼ੌਪ ਹੋਵੇ ਪੰਜਾਬੀ ਦੀ, ਸਾਡਾ ਫਰਜ਼ ਬਣਦਾ ਉੱਥੇ ਵੀ ਜਾ ਕੇ ਉੱਥੇ ਸਮਾਨ ਲੈਣ ਦਾ, ਉਹਨਾਂ ਦੀ ਮਤਲਬ ਇੱਕ ਇਨਡਾਇਰੈਕਟ ਤੌਰ 'ਤੇ ਹੈਲਪ ਹੋ ਜਾਂਦੀ ਆ। ਤੇ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਆਪਾਂ ਨੂੰ, ਇੱਦਾਂ ਜਾਣਾ ਚਾਹੀਦਾ। ਤੇ ਬਾਕੀ ਜਾਂਦੇ ਜਾਂਦੇ ਇੱਕ ਵਾਰੀ ਮਿੱਤਰੋ ਰੋਜ਼ ਦੀ ਤਰ੍ਹਾਂ ਆਪਣੇ ਕਮੈਂਟਾਂ ਵੱਲ ਨਿਗਾਹ ਆਪਾਂ ਫਿਰ ਮਾਰ ਲਈਏ। ਤੇ ਅੱਜ ਦੇ ਵਲੌਗ ਦੇ ਵਿੱਚ ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਸਾਰੇ ਭੈਣ ਭਰਾਵਾਂ ਨੇ, ਤੁਹਾਡਾ ਧੰਨਵਾਦ ਕਰਦੇ ਹਾਂ ਆਪਾਂ ਆਪਣੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਬਸ ਨਾ।
ਸਾਰਿਆਂ ਨੇ ਬਹੁਤ ਸੋਹਣੇ ਕੀਤੇ ਆ ਜੀ।
ਹਾਂਜੀ ਹਾਂ, ਸਾਰਿਆਂ ਨੇ ਕਮੈਂਟ ਬਹੁਤ ਸੋਹਣੇ ਕੀਤੇ ਆ। ਤੁਹਾਡਾ ਮਿੱਤਰੋ ਬਹੁਤ ਯੋਗਦਾਨ ਹੈ ਆਪਣੇ ਚੈਨਲ ਨੂੰ ਅੱਗੇ ਲੈ ਕੇ ਜਾਣ ਵਾਸਤੇ। ਇੱਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ ਤੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਤੇ ਅੱਜ ਥੱਕੇ ਯਾਰ ਬਹੁਤ ਪਏ ਆ ਹੁਣ ਤਾਂ ਨਾ।
ਹਾਂਜੀ ਹਾਂਜੀ।
ਤੇ ਹੁਣ ਤਾਂ ਇਦਾਂ ਦਿਲ ਕਰਦਾ ਵੀ ਬਸ ਜਾ ਕੇ ਹੁਣ ਤਾਂ ਵੀ ਰੋਟੀ ਪਾਣੀ ਛਕੀਏ, ਪਰ ਹਲੇ ਵਲੌਗ ਐਡਿਟ ਕਰਨਾ ਤਾਂ ਜਾ ਕੇ ਤੁਹਾਨੂੰ ਕੱਲ ਨੂੰ ਸਵੇਰੇ ਵਲੌਗ ਮਿੱਤਰੋ ਦੇਖਣ ਨੂੰ ਮਿਲਣਾ। ਤੇ ਬਸ ਆਪਾਂ ਚੱਲੀਏ ਹੁਣ ਘਰ ਨੂੰ ਤੇ ਘਰ ਰੋਟੀ ਪਾਣੀ ਛਕੀਏ ਤੇ ਸੋਈਏ। ਤੇ ਇਹਦੇ ਨਾਲ ਆਪਣਾ ਅੱਜ ਦਾ ਵਲੌਗ ਇੱਥੇ ਆਪਣਾ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।